ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮਨ ਉੱਪਲ ਹੈ ਤੇ ਜੋ ਪਿਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸੀ ਸੋਸ਼ਲ ਮੀਡੀਆ ਤੇ ਗੱਲਾਂ, ਉਹ ਚਲੋ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਤੇ ਉਹ ਗਲਤ ਫਹਿਮੀਆਂ ਸੀ ਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ ਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ।
गांड लग जाए, प्राण चले जाए, पर हवाबाजी ना जाए।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਸਾਡੇ ਚੈਨਲ ਤੇ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਦਾ ਟੌਪਿਕ ਤੁਸੀਂ ਥੰਬਨੇਲ ਤੇ ਦੇਖ ਹੀ ਲਿਆ ਹੋਣਾ। ਕਹਾਣੀ 'ਚ ਨਾ ਥੋੜਾ ਜਿਹਾ ਟਵਿਸਟ ਆਇਆ ਸੀ। ਟਵਿਸਟ ਆਉਣ ਤੋਂ ਪਹਿਲਾਂ ਹੀ ਸਾਲਿਆਂ ਨੇ ਸਾਰਾ ਕਹਾਣੀ ਦਾ ਐਂਡ ਹੀ ਕਰਤਾ। ਸਾਰਿਆਂ ਨੂੰ ਪਹਿਲਾਂ ਟਵਿਸਟ ਆਇਆ, ਉਹ ਹੈ ਯਾਦਵਿੰਦਰ ਸਿੰਘ ਦੀ ਐਂਟਰੀ ਹੋ ਚੁੱਕੀ ਹੈ ਜੀ। ਉਹ ਜਿਹੜੀਆਂ ਵੀਡੀਓ ਸੀ ਕੁੜੀ ਨਾਲ, ਉਹ ਯਾਦਵਿੰਦਰ ਦੀਆਂ ਸੀ। ਉਹ ਸਨੈਪਸ ਵਾਇਰਲ ਹੋ ਰਹੀਆਂ, ਪਤਾ ਨਹੀਂ ਕੌਣ ਕਰ ਰਿਹਾ। ਜੋ ਵੀ ਕਰ ਰਿਹਾ, ਸਹੀ ਕਰ ਰਿਹਾ। ਹੁਣ ਇੱਥੇ ਕੁੜੀ ਫਸਣ ਵਾਲੀ ਸੀ, ਸਾਲਿਆਂ ਨੇ ਗੇਮ ਹੀ ਘੁਮਾਤੀ। ਅਸੀਂ ਵਿਦਵਾਨਾਂ ਨੂੰ, ਵੱਡਿਆਂ ਨੂੰ ਕਿਹਾ ਸੀ ਪਹਿਲਾਂ ਵੀ ਕੁੜੀ ਦੁੱਧ ਧੋਤੀ ਹੈ ਨਹੀਂ, ਪਰ ਨਹੀਂ, ਆ ਕੁੜੀ ਆਵੇ ਵਿਦਵਾਨਾਂ ਨੇ, ਐਵੇਂ ਮੁੰਡੇ ਪਿੱਛੇ ਪਏ ਰਹੇ। ਉੱਪਰੋਂ ਬਿਨਾਂ ਗੱਲੋਂ ਮਹਿਰੋਂ ਸਾਹਿਬ ਦੀ ਐਂਟਰੀ ਕਰਾਤੀ। ਤੇ ਹੁਣ ਜਦੋਂ ਸਾਰਾ ਮੁੱਦਾ ਫੈਕਟਸ ਤੇ ਆਉਣਾ ਸੀ, ਜਦੋਂ ਲੋਕਾਂ ਨੂੰ ਪਤਾ ਲੱਗਣਾ ਸੀ ਵੀ ਕੁੜੀ ਗਲਤ ਹੈ, ਉਦੋਂ ਸਾਲੇ ਨੇ ਰਾਜੀਨਾਮੇ ਦੀ ਵੀਡੀਓ ਪਾਤੀ। ਹੁਣ ਆਹ ਵੀਡੀਓ ਦੇਖ ਲਓ ਪਹਿਲਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮਨ ਉੱਪਲ ਹੈ ਤੇ ਜੋ ਪਿਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸੀ ਸੋਸ਼ਲ ਮੀਡੀਆ ਤੇ ਗੱਲਾਂ, ਉਹ ਚਲੋ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਤੇ ਉਹ ਗਲਤ ਫਹਿਮੀਆਂ ਸੀ ਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ ਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਤੇ ਸਾਡੇ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਆ। ਤੇ ਮੇਰੀ ਇੱਕ ਰਿਕੁਐਸਟ ਆ ਸਾਰੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਪੇਜਿਸ ਵਾਲਿਆਂ ਨੇ, ਚੈਨਲਸ ਵਾਲਿਆਂ ਨੇ ਸਾਡੀਆਂ ਵੀਡੀਓਜ਼ ਪਵਾਈਆਂ ਆ, ਤੇ ਉਹਨਾਂ ਨੂੰ ਪਲੀਜ਼ ਕੱਟ ਦਿੱਤਾ ਜਾਵੇ ਸੋ that ਅਸੀਂ ਅੱਗੇ ਆਪਣੀ ਲਾਈਫ ਨੂੰ ਦੇਖ ਸਕੀਏ। Thank you.
Sunny ਜੀ, ਸਾਡੇ ਨਾ ਇੱਕ 1960 ਕੁ ਵੇਲੇ ਦਾ ਸਾਈਕਲ ਹੋਣਾ।
ਅੱਛਾ।
ਚੱਲਦਾ ਤਾਂ ਨਹੀਂ ਹੈ, ਪਰ ਉਹਦਾ ਵੀ ਸਟੈਂਡ ਆ।
ਲੋ ਦੱਸੋ ਹੁਣ ਇਹਨਾਂ ਨੂੰ ਕੀ ਕਹੀਏ? ਗਲਤ ਫੈਮਲੀਆਂ ਦੂਰ ਹੋਣਗੀਆਂ ਯਾਰ, ਗਲਤ ਫੈਮਲੀ ਤਾਂ ਕੋਈ ਹੈ ਹੀ ਨਹੀਂ ਸੀ। ਸਾਲਾ ਸ਼ਰੇਆਮ ਪਤਾ ਲੱਗ ਰਿਹਾ ਸੀ ਤੂੰ ਮੁੰਡੇ ਨੂੰ ਚੀਟ ਕੀਤਾ ਤੇ ਰੋ ਕੇ ਪਹਿਲਾਂ ਤੂੰ ਆਪਦਾ ਪੋਡਕਾਸਟ ਦੇ ਕੇ ਸਾਰੀ ਜਨਤਾ ਆਪਦੇ ਪਿੱਛੇ ਲਾ ਲਈ। ਹੁਣ ਇਹ ਥੋੜ੍ਹੀ ਆ ਵੀ ਜੇ ਪੰਜਾਬ ਦੀ ਜਨਤਾ ਇਮੋਸ਼ਨਲ ਆ ਤਾਂ ਉਹਦਾ ਫੁੱਦੂ ਲਾਈ ਜਾਓ, ਲਾਈ ਜਾਓ। ਤੇ ਜਦੋਂ ਫਸਣ ਦੀ ਵਾਰੀ ਆਈ, ਉਦੋਂ ਗੱਲ ਹੀ ਬਦਲਤੀ। ਪਰ ਮੇਨ ਪੁਆਇੰਟ ਇਹ ਆ ਵੀ ਹੁਣ ਉਹ ਵੀਡੀਓ ਪ੍ਰਭ ਨਾਲ ਨਹੀਂ ਸੀ, ਉਹ ਵੀਡੀਓ 'ਚ ਉਹ ਦੂਸਰਾ ਮੁੰਡਾ ਸੀ। ਤੇ ਹੁਣ ਗੁਨੇਗਾਰ ਤਾਂ ਫਿਰ ਕੁੜੀ ਹੋਈ, ਕਿਉਂਕਿ ਇਹਨੇ ਪੋਡਕਾਸਟ 'ਚ ਕਿਹਾ ਇਹ ਵੀਡੀਓ ਮੇਰੀ ਪ੍ਰਭ ਨਾਲ ਆ, ਪ੍ਰਭ ਨਾਲ ਵੀਡੀਓ ਹੈ ਨਹੀਂ ਸੀ। ਹੁਣ ਫਿਰ ਹੁਣ ਕੁੜੀ ਨੂੰ ਕੱਢਾਂਗੇ ਗਾਲਾਂ। ਚਲੋ ਇੱਕ ਹੋਰ ਸਰਪ੍ਰਾਈਜ਼ ਦਿੰਦੇ ਆ ਤੁਹਾਨੂੰ, ਆਹ ਰਿਕਾਰਡਿੰਗ ਸੁਣੋ।
ਤੈਨੂੰ ਪਤਾ ਜਿਹੜਾ ਨਾ ਸਾਡਾ ਮੇਨ ਗੇਟ ਆ ਤੇ ਲੌਬੀ ਵਾਲਾ ਦੂਜਾ ਘਰ ਦਾ ਗੇਟ ਆ, ਡੋਰ, ਦੋਨੇ ਗੇਟਾਂ ਨੂੰ ਨਾ ਜਿੰਦੇ ਲਾਉਂਦੇ ਆ, ਜਿੰਦੇ। ਜਿੰਦੇ ਲਾ ਕੇ ਨਾ ਚਾਬੀ ਪਤਾ ਬਈਆਂ ਨੂੰ ਫੜਾ ਦਿੰਦੇ ਆ। ਬਈਏ ਨਾ ਮੋਟਰਾਂ 'ਤੇ ਚੱਲ ਜਾਂਦੇ ਆ, ਉਹਨਾਂ ਨੇ ਮੋਟਰਾਂ 'ਤੇ ਸੌਣਾ ਹੁੰਦਾ ਕਿਉਂਕਿ ਲਾਈਟ ਚੱਲਦੀ ਹੁੰਦੀ ਨਾ ਜਦੋਂ, ਤੇ ਕਿਉਂਕਿ ਵੀ ਗੌਰੀ ਕਿਤੇ ਜਾਵੇ ਨਾ ਗੱਡੀ ਚੱਕ ਕੇ। ਸੋਚ ਮੈਂ ਕੀ ਕੁਛ ਕੀਤਾ ਹੋਊਗਾ ਜਿਹੜਾ ਮੇਰੇ ਘਰ ਦੇ ਉੱਠ ਉੱਠ ਦੇਖਦੇ। ਰਾਤੀ ਡੈਡੀ ਪਹਿਲਾਂ 11 ਵਜੇ ਗੱਡੀ ਦੇਖਣ ਗਿਆ, ਫਿਰ ਡੈਡੀ 2 ਵਜੇ ਗੱਡੀ ਦੇਖਣ ਗਿਆ। ਮੈਂ ਕੈਮਰੇ ਚੈੱਕ ਕੀਤੇ, ਮੈਂ ਕਿਹਾ, ਡੈਡੀ ਤੁਸੀਂ ਰਾਤ ਨੂੰ ਕੀ ਕਰਦੇ? ਕਹਿੰਦਾ, ਮੈਂ ਰੋਜ਼ ਹੀ ਉੱਠਦਾ ਪੁੱਤ, ਮੈਂ ਦੇਖਦਾ ਹੁੰਦਾ ਵੀ ਗੱਡੀ ਤਾਂ ਨਹੀਂ ਲੈ ਗਈ ਗੌਰੀ, ਵੀ ਚੱਲ ਤਾਂ ਨਹੀਂ ਗਈ ਕਿਤੇ, ਕੋਈ ਹੋਰ ਹੀ ਡਰਾਮਾ ਨਾ ਕਰ ਲਵੇ, ਵੀ ਪ੍ਰਭ ਨੂੰ ਨਾ ਕੁਛ ਕਹਿ ਦੇਵੇ ਜਾ ਕੇ। ਮੇਰਾ ਦਿਮਾਗ ਦੇਖ ਘਰ ਦੇ, ਮੈਂ ਤੈਨੂੰ ਦੱਸਦੀ ਸੀ ਨਾ ਵੀ ਜੇ ਮੈਂ ਜਿੱਦ ਪੁਣੇ 'ਤੇ ਆ ਗਈ, ਘਰਦਿਆਂ ਨੂੰ ਇਹ ਜਿੱਦ ਪੁਣਾ ਮੇਰਾ 20% ਲੱਗਦਾ ਤੇ ਉਹਨਾਂ ਨੂੰ ਪਤਾ ਵੀ ਮੈਂ ਸਾਰਾ ਕੁਛ ਇੱਥੇ ਖਲਾਰਾ ਪਾ ਦੇਣਾ। ਘਰ ਦੇ ਇੰਨਾ ਡਰੇ ਪਏ ਮੇਰੇ ਤੋਂ।
Relax and take notes while I take tokes of the marijuana smoke. Oh, you
ਕਿਉਂ ਮਿੱਤਰ, ਕਿਹਾ ਸੀ ਨਾ ਯਾਰ, ਰੋਂਦੀ ਹੋਈ ਕੁੜੀ ਤੇ ਤਾਂ ਯਕੀਨ ਕਰਨਾ ਹੀ ਨਹੀਂ। ਇਹ ਤਾਂ ਸਹੁੰ ਖਾ ਲਓ, ਸੱਪ ਤੇ ਯਕੀਨ ਕਰ ਸਕਦੇ ਹੋ, ਰੋਂਦੀ ਕੁੜੀ ਤੇ ਨਹੀਂ ਕਰਨਾ, ਕਿਉਂਕਿ ਸੱਪ ਨਾਲੋਂ ਵੱਧ ਖਤਰਨਾਕ ਹੁੰਦੀ ਹੈ ਰੋਂਦੀ ਕੁੜੀ। ਪਰ ਸਾਲੇ ਮੰਨਦੇ ਨਹੀਂ ਸਾਡੀ ਤਾਂ। ਅਸੀਂ ਵਾਰ-ਵਾਰ ਕਹਿ ਕੇ ਪਿੱਟ ਪਿੱਟ ਹੰਭ ਗਏ ਬਈ ਕੁੜੀ ਨਹੀਂ ਇੰਨੀ ਸਹੀ, ਪਰ ਨਾ, ਸਾਲਾ ਸਾਰਾ ਸੋਸ਼ਲ ਮੀਡੀਆ ਮੁੰਡੇ ਨੂੰ ਇਹ ਕਰ ਦਾਂਗੇ, ਜਿਉਂ ਕਰ ਦਾਂਗੇ। ਹੁਣ ਕੀ ਕਰ ਲਿਆ ਸਾਲੇ ਨਾ ਹੁਣ ਤਾਂ। ਚਲੋ ਜੀ, ਇਹਨਾਂ ਦਾ ਰਾਜੀਨਾਮਾ ਹੋ ਚੁੱਕਿਆ, ਮੈਟਰ ਖਤਮ ਹੋ ਗਿਆ। ਜਿਨ੍ਹਾਂ ਨੇ ਭਾਸ਼ਣ ਦੇਣੇ ਸੀ ਦੇ ਹਟੇ, ਜਿਨ੍ਹਾਂ ਨੇ ਮੁੰਡੇ ਨੂੰ ਧਮਕੀਆਂ ਮਾਰਨਾ ਸੀ ਉਹਨਾਂ ਦਾ ਟਾਈਮ ਵੀ ਲੰਘ ਗਿਆ।
आज के लिए फिलहाल इतना ही। आपकी तरह मैं भी मायूस हूं, लेकिन उम्मीद पर दुनिया कायम है। दिल दुखा है।
यहाँ पर गलती किसी की, लेकिन मरा कोई। आप देख सकते हैं लाइव रोड एक्सीडेंट। ये देखिए गाइस, कनाडा के अंदर पंजाबी TRUCK DRIVER से हुआ। इंडियंस पे वैसे ही बहुत लगते हैं, लेकिन गलती यहाँ पे इस TRUCK DRIVER की थी। रॉन्ग साइड से ये टर्न ले रहा था एंड किसी और की गलती के कारण कोई और मर गया। Guys, be careful on road, आपसे रिक्वेस्ट है।
ਸਾਰਿਆਂ ਨੂੰ ਬਈ ਵਧਾਈਆਂ ਹੋਣ, ਜਿਹੜੇ ਲੋਕੀ ਉਹ ਮੁੰਡੇ ਨੂੰ ਗਾਲਾਂ ਕੱਢ ਰਹੇ ਸੀ, ਕਮੈਂਟਾਂ 'ਚ ਗਾਲਾਂ ਕੱਢ ਰਹੇ ਸੀ ਵੀ ਇਹਨੇ ਕਦੇ ਸਾਈਕਲ ਤਾਂ ਚਲਾਇਆ ਨਹੀਂ ਹੋਣਾ, ਟਰੱਕ ਦੇ ਉੱਤੇ ਬਿਠਾ ਤਾ, ਜੇ ਵੋ, ਉਹਦੀ ਫੈਮਿਲੀ ਨੂੰ ਗਾਲਾਂ ਕੱਢ ਰਹੇ ਸੀ। ਹੁਣ ਉਹ ਬਾਈ ਵੱਲ ਦੇਖ ਲਓ ਆਪ ਹੀ ਤੁਸੀਂ। ਕੌਣ ਘਰੋਂ ਸੋਚ ਕੇ ਨਿਕਲਦਾ ਹੁੰਦਾ ਵੀ ਮੈਂ ਅੱਜ ਬੰਦੇ ਮਾਰਨੇ ਆ? ਉਹ ਪਤਾ ਸੀ ਆਪਾਂ ਨੂੰ ਜਾਣੇ ਅਣਜਾਣੇ 'ਚ ਐਕਸੀਡੈਂਟ ਹੋਇਆ, ਮਜਬੂਰੀ ਸੀ, ਪਤਾ ਨਹੀਂ ਜੋ ਵੀ ਹੋਇਆ, ਬੰਦੇ ਨੂੰ ਕੋਈ ਟਾਈਮ ਬਚਾਉਂਦਾ ਸੀ, ਕੁਛ ਵੀ ਸੀ, ਚਲੋ ਉਹਨੇ ਜਾਣ ਕੇ ਨਹੀਂ ਕੀਤਾ। ਹੁਣ ਤੁਹਾਨੂੰ ਸੌਖੀ ਨੀਂਦ ਆਜੂ। ਐਡੀ ਬੇਸ਼ਰਮ ਭੈਣ ਦੇਣੀ, ਆਪਣੀ ਆਪ ਦੀ ਕਮਿਊਨਿਟੀ 'ਤੇ ਮੈਨੂੰ ਸ਼ਰਮ ਆਉਂਦੀ ਆ ਵੀ ਸਾਲਿਓ ਆਪ ਤਾਂ ਤੁਸੀਂ ਤਾਂ ਸਪੋਰਟ ਕਰ ਲਓ, ਆਪ ਤਾਂ ਬੰਦੇ ਦੇ ਥੋੜ੍ਹਾ ਮੋਟਾ ਹੱਕ 'ਚ ਰਹਿ ਲਓ।
ਜਿੰਨਾ ਚਿਰ ਬੰਦਾ ਵੀ ਮਤਲਬ ਜਮਾਂ ਮਰਦਾ ਨਹੀਂ, ਓਨਾ ਚਿਰ ਤੁਹਾਨੂੰ ਯਕੀਨ ਆਉਂਦਾ ਹੀ ਨਹੀਂ ਕਿਸੇ ਵੀ ਕੰਮ 'ਚ। ਸਾਲੇ ਇੰਨੇ ਦੋਗਲੇ ਬੰਦੇ ਯਾਰ। ਚਲੋ, ਜਿਹੜਾ ਕੁਛ ਕਰਨਾ ਸੀ, ਜਿਹੜਾ ਕੁਛ ਹੋਣਾ ਸੀ, ਹੋ ਗਿਆ। ਅਰਦਾਸ ਕਰਿਓ ਬਾਈ ਲਈ, ਬਾਈ ਦੇ ਪਰਿਵਾਰ 'ਤੇ ਰੱਬ ਮਿਹਰ ਕਰੇ ਅਤੇ ਘੱਟ ਤੋਂ ਘੱਟ ਬਾਈ ਨੂੰ ਸਜ਼ਾ ਹੋਵੇ, ਆਪਾਂ ਤਾਂ ਇਹੀ ਚਾਹੁੰਦੇ ਹਾਂ। ਚਲੋ, ਗਲਤੀ ਨਾਲ ਜੋ ਵੀ ਹੋਇਆ, ਬਾਬਾ ਜੀ ਭਲੀ ਕਰਨ। ਚਲੋ ਜੀ, ਅੱਜ ਦੀ ਵੀਡੀਓ ਇੰਨੀ ਕੁ ਸੀ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਕਨਸੈਪਟਾਂ 'ਤੇ। ਆਹ ਮੁੱਦਾ ਅੱਜ ਤੋਂ ਬਾਅਦ ਖਤਮ ਆ, ਆਪਾਂ ਇਹਦੇ ਬਾਰੇ ਹੁਣ ਕੋਈ ਗੱਲ ਨਹੀਂ ਕਰਨੀ। ਕੁੜੀ ਘਰੇ ਆਪਦੇ, ਮੁੰਡਾ ਘਰੇ ਆਪਦੇ। ਸਤਿ ਸ਼੍ਰੀ ਅਕਾਲ।